ਤਾਂ ਪੰਜਾਬ ਤੋਂ ਬੇਹੱਦ ਦਰਦਨਾਕ ਘਟਨਾ ਜਿਹੜੀ ਹੈ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੋ ਸਾਲਾ ਮਾਸੂਮ ਬੱਚਾ ਖੇਡ ਰਿਹਾ ਹੁੰਦਾ ਹੈ। ਖੇਡਦੇ ਖੇਡਦੇ ਉਹ ਗੱਡੀ ਦੇ ਹੇਠਾਂ ਜਾ ਕੇ ਬਹਿ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਕਾਰ ਮਾਲਕ ਆਂਦਾ ਹੈ, ਗੱਡੀ ਨੂੰ ਸਟਾਰਟ ਕਰਦਾ ਤੇ ਵੇਖੋ ਕਿਸ ਤਰੀਕੇ ਦੇ ਨਾਲ ਗੱਡੀ ਵੱਲੋਂ ਦਰੜ ਕੇ ਬੱਚੇ ਦੀ ਮੌਤ ਹੋ ਜਾਂਦੀ। ਜੀ ਹਾਂ, ਜੋ ਮਾਮਲਾ ਸਾਹਮਣੇ ਆ ਰਿਹਾ ਹੈ ਪੰਜਾਬ ਦੇ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ। ਜੋ ਬੱਚੇ ਦੇ ਪਰਿਵਾਰ ਵਾਲੇ ਹੁੰਦੇ ਨੇ ਉਹ ਮਾਰਕੀਟ ਦੇ ਵਿੱਚ ਹੁੰਦੇ ਨੇ, ਬੱਚੇ ਨੂੰ ਐਂ ਹੀ ਜੋ ਹੈ ਖੇਡਣ ਵਾਸਤੇ ਛੱਡ ਦਿੰਦੇ ਨੇ। ਬੱਚਾ ਖੇਡਦਾ ਖੇਡਦਾ ਜੋ ਹੈ ਇਸ ਕਾਰ ਦੇ ਹੇਠਾਂ ਜਾ ਕੇ ਬੈਠ ਜਾਂਦਾ ਹੈ। ਉਸ ਨੂੰ ਨਹੀਂ ਪਤਾ ਹੁੰਦਾ ਕਿ ਉਸ ਦੇ ਨਾਲ ਆਹ ਭਾਣਾ ਵਰਤ ਜਾਣਾ ਸੀ। ਨਿੱਕਾ ਜਿਹਾ ਬੱਚਾ ਸੀ ਉਹ। ਉਸ ਤੋਂ ਬਾਅਦ ਕਾਰ ਮਾਲਕ ਉੱਥੇ ਪਹੁੰਚਦਾ ਹੈ। ਜਦੋਂ ਬੱਚੀ ਕਾਰ ਦੇ ਹੇਠਾਂ ਜਾ ਕੇ ਬਹਿੰਦੀ ਹੈ, ਖੇਡਦੀ ਹੈ ਉੱਥੇ, ਤਾਂ ਉਸ ਵੇਲੇ ਕਾਰ ਸਟਾਰਟ ਨਹੀਂ ਹੁੰਦੀ। ਜਦੋਂ ਮਾਲਕ ਆਂਦਾ, ਕਾਰ ਨੂੰ ਸਟਾਰਟ ਕਰਦਾ, ਉਸ ਤੋਂ ਬਾਅਦ ਕਿੰਨੇ ਬੁਰੀ ਤਰੀਕੇ ਦੇ ਨਾਲ ਬੱਚੀ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਦੱਸਿਆ ਜਾ ਰਿਹਾ ਕਿ ਕਾਰ ਓਨਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰ ਇੱਕ ਚੀਜ਼ ਇੱਥੇ ਸਵਾਲੀਆ ਨਿਸ਼ਾਨ ਬਣੀ ਹੋਈ ਹੈ, ਇੱਕ ਕੁਐਸਚਨ ਮਾਰਕ ਜੋ ਹੈ ਬਣਿਆ ਹੋਇਆ ਕਿ ਇਸ ਘਟਨਾ ਦੇ ਪਿੱਛੇ ਗਲਤੀ ਕਿਸ ਦੀ ਹੈ। ਉਹ ਨਿੱਕਾ ਜਿਹਾ ਬੱਚਾ ਤਾਂ ਆਬਵੀਅਸਲੀ ਕਸੂਰਵਾਰ ਨਹੀਂ ਆ। ਗਲਤੀ ਕਿਸ ਦੀ ਹੈ? ਮਾਪੇ ਜਿਨ੍ਹਾਂ ਨੇ ਬੱਚਿਆਂ ਨੂੰ, ਜਿਸ ਨੇ ਕੀ ਹੈ ਆਪਣੀ ਬੱਚੀ ਨੂੰ ਐਦਾਂ ਹੀ ਖੇਡਣ ਵਾਸਤੇ ਮਾਰਕੀਟ ਦੇ ਵਿੱਚ ਛੱਡ ਦਿੱਤਾ ਸੀ, ਉਹ ਕਸੂਰਵਾਰ ਨੇ, ਜਾਂ ਫਿਰ ਉਹ ਬੰਦਾ, ਉਹ ਕਾਰ ਓਨਰ ਜਿਹੜਾ ਕਿ ਕਾਰ ਦੇ ਵਿੱਚ ਬੈਠਣ ਤੋਂ ਪਹਿਲਾਂ ਆ ਨਹੀਂ ਉਸਨੇ ਵੇਖਿਆ ਕਿ ਕੋਈ ਬੱਚਾ ਉਸਦੇ ਕਾਰ ਦੇ ਹੇਠਾਂ ਬੈਠਿਆ ਹੋਇਆ ਸੀ। ਕਸੂਰਵਾਰ ਕੌਣ ਹੈ, ਇਹ ਫਿਲਹਾਲ ਸਵਾਲੀਆ ਨਿਸ਼ਾਨ ਬਣਿਆ ਹੋਇਆ ਹੈ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਫੇਜ਼ ਥ੍ਰੀ ਵਿੱਚ ਖੇਲ ਰਹੇ ਬੱਚੇ ਦੀ ਕਾਰ ਨੀਚੇ ਆਣ ਕਰਕੇ ਮੌਤ ਹੋ ਗਈ, ਜਿਸ ਤੋਂ ਬਾਅਦ ਉੱਥੇ ਕਾਫੀ ਹੰਗਾਮਾ ਹੋ ਗਿਆ। ਡਾਕਟਰਾਂ ਨੇ ਉਸ ਬੱਚੇ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਜਦੋਂ ਇਸ ਸੰਬੰਧੀ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡਾ ਬੱਚਾ ਖੇਡ ਰਿਹਾ ਸੀ, ਜਿਸ ਤੋਂ ਬਾਅਦ ਇੱਕ ਸਰਦਾਰ ਵਿਅਕਤੀ ਨੇ ਸਾਡੇ ਬੱਚੇ ਨੂੰ ਕਾਰ ਦੇ ਨੀਚੇ ਦੇ ਦਿੱਤਾ ਤੇ ਇੱਕ ਘੰਟਾ ਉਸ ਜਗ੍ਹਾ ਦੇ ਉੱਪਰ ਬਹਿਸ ਕਰਦਾ ਰਿਹਾ। ਇੱਕ ਘੰਟੇ ਬਾਅਦ ਜਦੋਂ ਹਸਪਤਾਲ ਲੈ ਕੇ ਪਹੁੰਚੇ ਤਾਂ ਡਾਕਟਰਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ। ਅਗਰ ਸਮੇਂ ਸਿਰ ਡਾਕਟਰੀ ਇਲਾਜ ਮਿਲਦਾ ਤਾਂ ਸਾਡੇ ਬੱਚੇ ਦੀ ਜਾਨ ਬਚ ਸਕਦੀ ਸੀ।
हैं?
भाई, आप हॉस्पिटल में आए थे बच्चा लेके?
हाँ, बच्चा लेके आया।
बहुत आते हैं, एक घंटे बाद आए हैं।
हैं?
एक घंटा हम आवा भी को लइका नहीं आवा या के दाई नहीं
ਨਹੀਂ, ਪਹਿਲਾਂ ਕੀ ਇਹ ਤੜਫ ਪਹਿਲਾਂ ਲੈ ਕੇ ਨਹੀਂ ਆਏ?
वो एक बारी उन्होंने नहीं बोला कि चलो अस्पताल चले।
बोला चलो। है।
आधा घंटा हो गया था वहाँ पे लड़की को लेके हुए।
ਉੱਥੇ ਜਦੋਂ ਇਸ ਸੰਬੰਧੀ ਆਰੋਪੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਮੈਂ ਮਾਰਕੀਟ ਵਿੱਚ ਦਵਾਈ ਲੈਣ ਦੇ ਲਈ ਆਇਆ ਹੋਇਆ ਸੀ। ਜਦੋਂ ਮੈਂ ਦਵਾਈ ਲੈ ਕੇ ਬਾਹਰ ਆਇਆ ਤਾਂ ਬੱਚਾ ਕਾਰ ਦੇ ਨੀਚੇ ਵੜ ਕੇ ਖੇਡ ਰਿਹਾ ਸੀ। ਮੈਂ ਆਪਣੀ ਕਾਰ ਸਟਾਰਟ ਕਰਕੇ ਤੁਰਿਆ ਹੀ ਸੀ ਕਿ ਬੱਚਾ ਕਾਰ ਦੇ ਨੀਚੇ ਆ ਗਿਆ ਤੇ ਆਪਣੀ ਗਲਤੀ ਵੀ ਮੰਨੀ।
ਖਾਲਸੇ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਪ੍ਰੀਤ ਸਿੰਘ ਹੈ।
ਅੱਛਾ, ਕਿਹੜੀ ਕਦੀ ਮਾਮਲਾ, ਕੀ ਗੱਲਬਾਤ ਹੋਈ ਜੀ?
ਇਹ ਫੇਸ ਥ੍ਰੀ ਹੈ ਨਾ, ਜਿਹੜਾ ਆਰਮੀ ਫਲੈਟ ਹੈਗਾ, ਇਹ ਸਾਹਮਣੇ ਮਾਰਕੀਟ ਆ। ਉੱਥੇ ਨਾਰੰਗ ਮੈਡੀਕਲ ਤੋਂ ਮੈਂ ਦਵਾਈ ਲੈ ਕੇ, ਗੱਡੀ ਮੇਰੀ ਖੜ੍ਹੀ ਸੀ, ਮੈਂ ਦਵਾਈ ਲੈ ਕੇ ਵਾਪਸ ਆਇਆ ਤੇ ਬੱਚੇ ਤਿੰਨ ਚਾਰ ਬੱਚੇ ਖੇਲਦੇ ਸੀ। ਬੱਚੇ ਖੇਲਦੇ ਪਏ ਸੀ, ਮੈਨੂੰ ਨਹੀਂ ਸੀ ਪਤਾ, ਪਰ ਬੱਚੇ, ਮੈਂ ਗੱਡੀ ਸਟਾਰਟ ਕੀਤੀ, ਥੱਲੇ ਬੱਚਾ ਸੀ ਇੱਕ ਗੱਡੀ ਦੇ ਥੱਲੇ।
ਤੇ ਤੁਸੀਂ ਦੇਖਿਆ ਨਹੀਂ?
ਗੱਡੀ ਦੇ ਥੱਲੇ ਮੈਂ ਕਿੱਥੋਂ ਦੇਖਿਆ?
ਅੱਛਾ ਜੀ, ਬੱਚੇ ਹੋਰ ਵੀ ਖੇਡ ਰਹੇ ਸੀ?
ਬੱਚੇ ਹੋ ਚਾਰ ਪੰਜ, ਚਾਰ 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 ਕੁ ਪੰਜ ਬੱਚੇ ਸੀਗੇ ਛੋਟੇ ਛੋਟੇ ਜਿਹੇ ਬੱਚੇ ਖੇਲਦੇ ਪਏ ਸੀ ਤੇ ਉਹ ਗੱਡੀ ਦੇ ਥੱਲੇ ਸੀ ਇੱਕ ਬੱਚਾ।
ਅੱਛਾ ਜੀ।
ਮੈਂ ਗੱਡੀ ਸਟਾਰਟ ਕੀਤੀ, ਮੈਂ ਤਾਂ ਆਪਣੇ ਵੱਲੋਂ ਸਮਾਨ ਲਿੱਤਾ, ਗੱਡੀ ਸਟਾਰਟ ਕੀਤੀ ਜਾਣ ਨੂੰ, ਉਹ ਗੱਡੀ ਥੱਲੇ ਚੱਕ ਥੱਲੇ ਚੱਕੇ
ਤੇ ਜਦੋਂ ਨੀਚੇ ਆਇਆ ਉਦੋਂ ਮਹਿਸੂਸ ਹੋਇਆ ਤੁਹਾਨੂੰ?
ਜਦੋਂ ਕੁਝ
ਹੂੰ ਹੂੰ ਤੇ ਅ, ਕਿ- ਕਿੰਨੇ ਕੁ ਉਮਰ ਹੈ ਬੱਚੇ ਦੀ?
ਬੱਚਾ ਛੋਟਾ ਜਿਹਾ ਹੀ, ਮੇਰੇ ਖਿਆਲ ਤਿੰਨ ਕੁ ਹੋਣਾ।
ਤਿੰਨ ਸਾਲ, ਚਾਰ ਸਾਲ ਦਾ,
ਤੇ ਬ- ਬੱਚੇ ਦੀ ਡੈਥ ਹੋ ਗਈ ਹੁਣ?
ਹਾਂਜੀ।
ਦੱਸਦੇ ਮੌਕੇ ਤੇ ਪਹੁੰਚੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਐਕਸੀਡੈਂਟ ਹੋਇਆ ਹੈ, ਛਾਨਬੀਨ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਕਰਕੇ ਮੈਨੂੰ ਕੋਈ ਨਹੀਂ ਪਤਾ ਐਕਸੀਡੈਂਟ ਦਾ ਮੈਟਰ ਦੀ
ਮੈਟਰ ਦੱਸ ਦਿਓ ਜੀ ਸਰ, ਮੌਕੇ ਤੇ ਆਏ, ਤੁਹਾਨੂੰ ਪਤਾ ਨਹੀਂ ਜੀ
ਭਾਜੀ,
ਇਨਫੋਰਮੇਸ਼ਨ ਆਈ ਸੀ।
ਫਿਰ?
ਮੌਕੇ ਤੇ ਆਏ ਤੁਸੀਂ, ਤੁਹਾਨੂੰ ਤਾਂ ਪਤਾ ਹੀ ਹੋਊਗਾ ਕੀ ਮੈਟਰ ਕੀ ਹੈ। ਬੱਚਾ ਮਰ ਗਿਆ, ਤੁਸੀਂ ਕਹਿੰਦੇ ਸਾਨੂੰ ਪਤਾ ਨਹੀਂ।
ਮੇਰੀ ਗੱਲ ਸੁਣੋ ਬਾਈ ਜੀ, ਤੁਸੀਂ ਧੱਕਾ ਨਾ ਕਰੋ ਵੀਰੇ ਜੱਸੇ।
ਨਹੀਂ, ਮੈਂ ਮੈਟਰ ਦੱਸ ਦਿਓ ਨਾ ਸਰ, ਮੈਟਰ ਦੱਸ ਦਿਓ, ਤੁਸੀਂ ਮੌਕੇ ਤੇ ਪਹੁੰਚੇ ਜੀ, ਤੁਹਾਨੂੰ ਕੋਈ ਤਾਂ ਤਲਾਹ ਹੀ ਹੈ।
ਅਸੀਂ ਕਹਿੰਦੇ ਨਹੀਂ ਨਹੀਂ, ਧੱਕਾ ਕੀ ਕਰ ਰਹੇ ਤੁਹਾਡੇ ਨਾਲ? ਦੱਸੋ ਜੀ। ਮੌਕੇ ਤੇ ਪਹੁੰਚੇ ਤਾਂ ਅਸੀਂ ਕੀ ਧੱਕਾ ਕਰ?
ਐਕਸੀਡੈਂਟ ਦੀ ਇੰਟੀਮੇਸ਼ਨ ਮਿਲੀ ਆ, ਮੌਕੇ ਤੇ ਆਏ ਆ, ਦੇਖ ਰਹੇ ਆ, ਬੱਚੀ ਨੂੰ ਹਸਪੀਟਲ ਭੇਜਿਆ, ਅੱਗੇ ਫਰਦਰ ਦੇਖ ਰਹੇ।
ਬੱਚੇ ਦੀ
ਬੱਚੇ ਦੀ ਕਿੰਨੀ ਉਮਰ ਹੈ ਜੀ?
ਮੈਨੂੰ ਅਜੇ ਉਹਨਾਂ ਨੇ ਕੁਝ ਨਹੀਂ ਦੱਸਿਆ, ਰੋਂਦੇ ਨੇ।
ਬੱਚੇ ਦੀ ਬੱਚੇ ਦੀ ਡੈਥ ਹੋ ਚੁੱਕੀ ਹੈ।
ਉਹਨਾਂ ਨੂੰ ਐਜ਼ ਲੱਗਦਾ ਹੈ ਕਿ ਉਹ ਠੰਡਾ ਸਰੀਰ ਆ ਉਹਦਾ, ਬਟ ਉਹ ਡਾਕਟਰ ਡਿਕਲੇਅਰ ਕਰਨਗੇ।
ਬੱਚੇ ਦੀ ਡੈਥ ਹੋ ਗਈ? ਨਹੀਂ, ਡਾਕਟਰ ਨੇ ਇੱਥੇ ਵੀ ਵੈਸੇ ਡਿਕਲੇਅਰ ਕਰ।
ਇੱਥੇ ਕੋਈ ਡਾਕਟਰ ਨਹੀਂ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਨਹੀਂ ਸਾਡੇ ਕੋਲ ਨਹੀਂ ਲੈ ਕੇ ਆਏ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਦੁੱਗਰੀ ਥਾਣੇ ਦਾ ਮਾਮਲਾ।
ਕਿਸ ਤਰੀਕੇ ਸਰਕਾਰ ਵੀ ਕੀਤੀ ਜਾਏਗੀ ਅਗਰ ਦੋਸ਼ੀ ਪਾਇਆ ਜਾਂਦਾ?